Channel Punjabi ਦੇ canada news ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ। ਮੈਂ ਹਰਸ਼ਦੀਪ ਸਿੰਘ, ਹੈਡਲਾਈਨਸ ਦੇ ਨਾਲ ਕਰਦੇ ਹਾਂ ਸ਼ੁਰੂਆਤ। B C ਫੈਰੀਜ਼ ਵੱਲੋਂ ਚੀਨ ਤੋਂ ਚਾਰ ਨਵੀਆਂ ਫੈਰੀਜ਼ ਬਣਵਾਉਣ ਦਾ ਮਾਮਲਾ ਲਗਾਤਾਰ ਭਖਿਆ। B C ਫੈਰੀਜ਼ ਯੂਨੀਅਨ ਨੇ ਵੀ ਕੀਤਾ ਇਸ ਡੀਲ ਦਾ ਵਿਰੋਧ। ਅਮਰੀਕਾ ਦੇ ਨਾਲ ਟ੍ਰੇਡ ਵਾਰ ਤੋਂ ਬਾਅਦ ਮੈਕਸੀਕੋ ਦੇ ਨਾਲ ਸਬੰਧ ਸੁਧਾਰਨ ਦੇ ਲਈ ਕੈਨੇਡਾ ਦੀਆਂ ਕੋਸ਼ਿਸ਼ਾਂ ਜਾਰੀ। ਆਉਣ ਵਾਲੇ ਦਿਨਾਂ 'ਚ ਪ੍ਰਧਾਨ ਮੰਤਰੀ ਮਾਰਕ ਕਾਰਨੀ ਕਰਨਗੇ ਮੈਕਸੀਕੋ ਦਾ ਦੌਰਾ। C B S A ਦੇ ਵੱਲੋਂ ਕੈਨੇਡਾ ਅਮਰੀਕਾ ਬਾਰਡਰ ਦੇ ਉੱਪਰ ਇੱਕ ਕਮਰਸ਼ੀਅਲ ਟਰੱਕ ਚੋਂ ਵੱਡੀ ਮਾਤਰਾ 'ਚ ਕੋਕੇਨ ਦੀ ਖੇਪ ਕੀਤੀ ਗਈ ਬਰਾਮਦ। ਉਨੱਤੀ ਸਾਲ ਦੇ ਓਂਕਾਰ ਕਲਸੀ ਦੇ ਉੱਪਰ ਲਗਾਏ ਗਏ ਨੇ ਚਾਰਜ। ਕਲਸੀ ਹੁਣ ਆਰਸੀਐਮਪੀ ਦੀ ਹਿਰਾਸਤ 'ਚ। ਹੁਣ ਜਾਣਦੇ ਖਬਰਾਂ ਵਿਸਤਾਰ ਦੇ ਨਾਲ। B C ਫੈਰੀਜ਼ ਵੱਲੋਂ ਚਾਰ ਨਵੀਆਂ ਫੈਰੀਜ਼ ਖਰੀਦਣ ਸੰਬੰਧੀ ਚੀਨ ਦੀ ਇੱਕ ਕੰਪਨੀ ਨੂੰ ਕੰਟਰੈਕਟ ਦੇਣ ਦੇ ਮਾਮਲੇ ਤੇ ਲਗਾਤਾਰ ਵਿਰੋਧ ਹੋ ਰਿਹਾ ਹੈ। B C ਫੈਰੀਜ਼ ਦੇ ਵਰਕਰਾਂ ਦੀ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਵੀ ਹੁਣ ਇਸ ਡੀਲ ਦੀ ਆਲੋਚਨਾ ਕਰਨ ਵਾਲਿਆਂ 'ਚ ਸ਼ਾਮਲ ਹੋ ਗਈ ਹੈ। B C Ferry Marine Workers Union ਦੇ ਪ੍ਰੈਜ਼ੀਡੈਂਟ ਏਰਿਨ ਮੈਕਨੈਲੀ ਨੇ ਕਿਹਾ ਹੈ ਕਿ ਫੈਰੀਜ਼ ਕੈਨੇਡਾ ਵਿੱਚ ਬਣਾਉਣੀਆਂ ਚਾਹੀਦੀਆਂ ਨੇ। B C ਫੈਰੀਜ਼ ਵੱਲੋਂ ਨਵੀਆਂ ਫੈਰੀਜ਼ ਬਣਾਉਣ ਦਾ ਮਸਲਾ ਰਾਜਨੀਤਿਕ ਤੌਰ ਤੇ ਵੀ ਕਾਫੀ ਚਰਚਾ 'ਚ ਰਿਹਾ ਹੈ, ਜਦੋਂ ਸਰਕਾਰ ਨੇ ਇੱਕ ਚੀਨੀ ਕੰਪਨੀ ਨੂੰ ਠੇਕਾ ਦਿੱਤਾ। ਬੇਸ਼ੱਕ B C ਸਰਕਾਰ ਦਾ ਤਰਕ ਸੀ ਕਿ B C ਫੈਰੀਜ਼ ਵੱਲੋਂ ਖੁੱਲੀ ਬੋਲੀ ਕਰਵਾਈ ਗਈ, ਪਰ ਕਿਸੇ ਵੀ ਕੈਨੇਡੀਅਨ ਕੰਪਨੀ ਨੇ ਇਸ ਵਿੱਚ ਹਿੱਸਾ ਨਹੀਂ ਲਿਆ ਅਤੇ ਯੂਰਪੀਅਨ ਕੰਪਨੀਆਂ ਦੇ ਮੁਕਾਬਲੇ ਚੀਨ ਤੋਂ ਫੈਰੀਆਂ ਬਣਵਾਉਣ ਨਾਲ ਇੱਕ ਪੁਆਇੰਟ ਦੋ ਬਿਲੀਅਨ ਡਾਲਰ ਟੈਕਸ ਪੇਅਰਸ ਦੇ ਬਚਦੇ ਨੇ, ਭਾਵ ਕਿ ਇਸ ਉੱਤੇ ਖਰਚਾ ਘੱਟ ਆਏਗਾ। ਪਰ ਵਰਕਰਜ਼ ਯੂਨੀਅਨ ਦਾ ਕਹਿਣਾ ਹੈ ਕਿ ਬੇਸ਼ੱਕ ਕੈਨੇਡਾ 'ਚ ਫੈਰੀਜ਼ ਬਣਾਉਣ ਉੱਪਰ ਜ਼ਿਆਦਾ ਖਰਚਾ ਆਏਗਾ, ਪਰ ਇਹ ਪੈਸਾ ਮੁਲਕ ਤੋਂ ਬਾਹਰ ਜਾਣ ਦੀ ਥਾਂ ਤੇ ਸਥਾਨਕ ਅਰਥ ਵਿਵਸਥਾ ਵਿੱਚ ਰਹੇਗਾ, ਜਿਸ ਨਾਲ ਜੌਬਸ ਪੈਦਾ ਹੋਣਗੀਆਂ ਅਤੇ ਜਿਸ ਕੱਚੇ ਸਮਾਨ ਲਈ ਕੈਨੇਡਾ ਮਾਰਕੀਟ ਲੱਭ ਰਿਹਾ ਹੈ, ਉਸ ਦੀ ਵਰਤੋਂ ਵੀ ਇਸ ਵਿੱਚ ਹੋਏਗੀ। ਉਹਨਾਂ ਅੱਗੇ ਦਲੀਲ ਦਿੱਤੀ ਕਿ ਵਿਦੇਸ਼ੀ ਸਪਲਾਇਰ ਤੋਂ ਫੈਰੀਜ਼ ਖਰੀਦਣ ਨਾਲ ਇਹਨਾਂ ਦੀ ਸਾਂਭ ਸੰਭਾਲ, ਰੱਖ ਰਖਾਅ 'ਚ ਦੇਰੀ ਹੋਏਗੀ, ਕਿਉਂਕਿ ਫੈਰੀਜ਼ ਦੇ ਖਰਾਬ ਪਾਰਟ ਬਦਲਣ ਲਈ ਰਿਪੇਅਰ ਕਰਨ ਵਾਲਾ ਦੂਜੇ ਮੁਲਕ ਤੋਂ ਆਏਗਾ, ਜਿਸ ਕਾਰਨ ਲੰਬੀ ਉਡੀਕ ਕਰਨੀ ਪਏਗੀ। ਜਿਨ੍ਹਾਂ ਆਖਿਆ ਕਿ ਡੋਮੈਸਟਿਕ ਪੱਧਰ ਤੇ ਫੈਰੀਜ਼ ਦਾ ਨਿਰਮਾਣ ਜ਼ਿਆਦਾ ਪਬਲਿਕ ਇੰਟਰਸਟ ਵਿੱਚ ਹੈ ਤੇ ਉਹ ਹਮੇਸ਼ਾ ਕੈਨੇਡਾ ਦੀ ਸੋਵਰਨਟੀ ਅਤੇ ਆਰਥਿਕ ਸੁਰੱਖਿਆ ਦਾ ਸਮਰਥਨ ਕਰਦੇ ਰਹੇ ਨੇ। B C ਫੈਰੀਜ਼ ਦੇ ਸਪੋਕਸਪਰਸਨ ਜੈਫ ਕਰੋਟ ਨੇ ਕਿਹਾ ਕਿ ਕੈਨੇਡਾ 'ਚ ਫੈਰੀਜ਼ ਬਣਨ ਇਸ ਲਈ ਇਸ ਕੈਨੇਡੀਅਨ ਸ਼ਿਪ ਬਿਲਡਰਜ਼ ਲਈ ਕ੍ਰਾਈਟੇਰੀਆ ਵਿੱਚ ਤਬਦੀਲੀਆਂ ਕੀਤੀਆਂ ਗਈਆਂ, ਪਰ ਫਿਰ ਵੀ ਕਿਸੇ ਕੈਨੇਡੀਅਨ ਕੰਪਨੀ ਨੇ ਬਿਡ ਨਹੀਂ ਲਗਵਾਈ ਅਤੇ ਕੈਨੇਡੀਅਨ ਸ਼ਿਪ ਬਿਲਡਰਜ਼ ਇਸ ਸਮੇਂ ਫੈਡਰਲ ਐਗਰੀਮੈਂਟਸ ਨੂੰ ਪੂਰਾ ਕਰ ਰਹੇ ਨੇ, ਜਿਸ ਨਾਲ B C ਫੈਰੀਜ਼ ਨੂੰ ਵੈਸਲਜ਼ ਦੇਰੀ ਨਾਲ ਮਿਲਣੀਆਂ ਸਨ। ਪਰ ਇਸ ਦੇ ਬਾਵਜੂਦ ਵੀ ਕੈਨੇਡੀਅਨ ਕਿਸੇ ਵੀ ਕੰਪਨੀ ਨੇ ਇਸ ਵਿੱਚ ਇੰਟਰਸਟ ਨਹੀਂ ਦਿਖਾਇਆ। ਉਹਨਾਂ ਆਖਿਆ ਕਿ ਕੈਨੇਡਾ 'ਚ ਸੌ ਤੋਂ ਵੱਧ ਜ਼ਿਆਦਾ ਸ਼ਿਪਸ ਐਸੀਆਂ ਨੇ ਜਿਹੜੀਆਂ ਕਿ ਚਾਈਨਾ ਦੇ ਸ਼ਿਪ ਯਾਰਡਸ ਵਿੱਚ ਤਿਆਰ ਕੀਤੀਆਂ ਗਈਆਂ ਨੇ, ਜੋ ਕਿ ਪਿਛਲੇ ਦਸ ਸਾਲਾਂ ਦੌਰਾਨ ਆਈਆਂ ਨੇ, ਜੋ ਕਿ ਮੈਰੀਨ ਅਟਲਾਂਟਿਕ ਫੈਰੀਜ਼, ਕਰਾਊਨ ਕਾਰਪੋਰੇਸ਼ਨ ਦੀ ਫੈਰੀਜ਼, ਜਿਸ ਦੀ ਵਰਤੋਂ B C ਫੈਰੀਜ਼ ਵੀ ਕਰ ਰਿਹਾ। ਜਿਨ੍ਹਾਂ ਆਖਿਆ ਕਿ ਗਵਰਨਮੈਂਟ ਫੰਡਾਂ ਤੋਂ ਬਿਨਾਂ ਫੈਰੀਜ਼ ਬਣਾਉਣ ਉੱਤੇ ਲੱਗਿਆ ਵਾਧੂ ਪੈਸਾ ਕਿਰਾਏ ਵਧਾ ਦੇਗਾ, ਜਿਸ ਦਾ ਬੋਝ B C ਦੇ ਲੋਕਾਂ ਉੱਪਰ ਪਏਗਾ। ਉਹਨਾਂ ਆਖਿਆ ਕਿ B C ਫੇਰੀ ਨੂੰ ਦੂਜੀਆਂ ਫੈਰੀਜ਼ ਕਾਰਪੋਰੇਸ਼ਨਾਂ ਵਾਂਗ ਫੰਡ ਨਹੀਂ ਮਿਲਦੇ, ਇੱਥੇ ਪੈਸੇਂਜਰ ਹੀ ਕੁੱਲ ਖਰਚਿਆਂ ਦਾ ਅੱਸੀ ਫੀਸਦੀ ਦਿੰਦੇ ਨੇ ਤੇ ਦੋ ਹਜ਼ਾਰ ਤੀਹ ਤੱਕ ਕਿਰਾਏ 'ਚ ਤੀਹ ਫੀਸਦੀ ਵਾਧਾ ਹੋਏਗਾ ਜੇਕਰ ਵੈਸਲਸ ਨੂੰ ਬਣਾਉਣ ਤੇ ਜ਼ਿਆਦਾ ਖਰਚਾ ਆਉਂਦਾ। ਪਰ ਯੂਨੀਅਨ ਦਾ ਕਹਿਣਾ ਹੈ ਕਿ ਉਹ ਨਵੀਂ ਕੈਂਪੇਨ ਲਾਂਚ ਕਰਨਗੇ, ਜਿਸ ਦਾ ਨਾਮ ਬਿਲਡ ਵਿਦ ਹੇਅਰ ਹੋਏਗਾ, ਜਿਸ ਵਿੱਚ ਪਬਲਿਕ ਅਫੀਸ਼ੀਅਲਸ ਨੂੰ ਪ੍ਰੈਸ਼ਰਾਈਜ਼ ਕੀਤਾ ਜਾਏਗਾ ਕਿ ਉਹ ਡੋਮੈਸਟਿਕ ਪੱਧਰ ਤੇ ਫੈਰੀਜ਼ ਦਾ ਨਿਰਮਾਣ ਕਰਨ। ਇਸ ਤੋਂ ਪਹਿਲਾਂ ਫੈਡਰਲ ਮਿਨਿਸਟਰ ਕ੍ਰਿਸਟੀਆ ਫਰੀਲੈਂਡ ਵੱਲੋਂ ਵੀ B C ਫੈਰੀਜ਼ ਨੂੰ ਇੱਕ ਚਿੱਠੀ ਲਿਖੀ ਗਈ ਸੀ, ਜਿਸ ਵਿੱਚ ਉਹਨਾਂ ਚੀਨ ਤੋਂ ਵੈਸਲਸ ਬਣਵਾਉਣ ਦੇ ਫੈਸਲੇ ਤੇ ਆਪਣਾ ਇਤਰਾਜ਼ ਜ਼ਾਹਿਰ ਕੀਤਾ ਸੀ। ਪਰ ਨਾਲੋਂ ਨਾਲ B C ਫੈਰੀਜ਼ ਲਗਾਤਾਰ ਸਪਸ਼ਟ ਕਰ ਰਹੀ ਹੈ ਕਿ ਉਹਨਾਂ ਨੂੰ ਸਸਤਾ ਤੇ ਸਹੀ ਸਮੇਂ ਤੇ ਵੈਸਲਸ ਮਿਲਣਾ ਸਿਰਫ ਚੀਨ ਤੋਂ ਸੰਭਵ ਹੈ। ਸਟੈਟਿਸਟਿਕ ਕੈਨੇਡਾ ਨੇ ਸ਼ੁੱਕਰਵਾਰ ਨੂੰ ਜੌਬ ਨੰਬਰਸ ਜਾਰੀ ਕੀਤੇ ਨੇ, ਜਿਸ ਵਿੱਚ ਉਹਨਾਂ ਦੱਸਿਆ ਕਿ ਕੈਨੇਡਾ 'ਚ ਜੁਲਾਈ ਮਹੀਨੇ ਦੌਰਾਨ ਇਕਤਾਲੀ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ। ਖਾਸ ਕਰ ਪ੍ਰਾਈਵੇਟ ਸੈਕਟਰ 'ਚ ਨੌਕਰੀਆਂ ਘਟੀਆਂ ਨੇ, ਪਰ ਇਸ ਦੇ ਬਾਵਜੂਦ ਮੁਲਕ 'ਚ ਅਨਇੰਪਲੋਇਮੈਂਟ ਰੇਟ ਛੇ ਪੁਆਇੰਟ ਨੌਂ ਪਰਸੈਂਟ ਤੇ ਰਹੀ ਹੈ, ਭਾਵ ਕਿ ਨੌਕਰੀ ਲੱਭਣ ਵਾਲਿਆਂ ਦੀ ਗਿਣਤੀ 'ਚ ਕੋਈ ਬਦਲਾਅ ਨਹੀਂ ਆਇਆ। ਅਰਥ ਵਿਵਸਥਾ ਨੇ ਜੁਲਾਈ ਵਿੱਚ ਇਕਵੰਜਾ ਹਜ਼ਾਰ ਫੁੱਲ ਟਾਈਮ ਨੌਕਰੀਆਂ ਬੰਦ ਕੀਤੀਆਂ ਨੇ, ਜਿਸ ਦਾ ਜ਼ਿਆਦਾ ਨੁਕਸਾਨ ਪ੍ਰਾਈਵੇਟ ਸੈਕਟਰ ਵਿੱਚ ਹੈ। ਜੂਨ ਵਿੱਚ ਇਕਨੋਮੀ ਅੰਦਰ ਤਿਰਾਸੀ ਹਜ਼ਾਰ ਨੌਕਰੀਆਂ ਐਡ ਹੋਈਆਂ ਸਨ, ਜਿਸ ਨਾਲ ਬੇਰੁਜ਼ਗਾਰੀ ਦਰ ਪੁਆਇੰਟ ਇੱਕ ਪਰਸੈਂਟ ਘਟੀ ਸੀ। ਆਰਥਿਕ ਮਾਹਰਾਂ ਦਾ ਕਹਿਣਾ ਹੈ ਕਿ ਜੁਲਾਈ 'ਚ ਜੌਬ ਮਾਰਕੀਟ ਪਿਛਲੇ ਤਿੰਨ ਸਾਲਾਂ 'ਚ ਸਭ ਤੋਂ ਕਮਜ਼ੋਰ ਰਹੀ ਹੈ। ਇਸ ਤੋਂ ਇਲਾਵਾ ਕੰਮ ਦੇ ਘੰਟਿਆਂ ਦੇ ਵਿੱਚ ਵੀ ਪੁਆਇੰਟ ਦੋ ਪਰਸੈਂਟ ਦੀ ਗਿਰਾਵਟ ਦੇਖੀ ਗਈ ਹੈ। ਕੈਨੇਡਾ ਦੀ ਇਕਨੋਮੀ ਲਈ ਥਰਡ ਕੁਆਟਰ ਦੀ ਸ਼ੁਰੂਆਤ ਮਾੜੀ ਰਹੀ ਹੈ। ਇਨਫੋਰਮੇਸ਼ਨਲ ਦਰ ਅਤੇ Entertainment ਖੇਤਰ ਦੇ ਵਿੱਚ ਉਨੱਤੀ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ, ਜਦਕਿ ਕੰਸਟਰਕਸ਼ਨ ਖੇਤਰ ਦੇ ਵਿੱਚ ਬਾਈ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ। ਇਸ ਘਾਟੇ ਦੀ ਥੋੜ੍ਹੀ ਪੂਰਤੀ ਟਰਾਂਸਪੋਰਟੇਸ਼ਨ ਅਤੇ ਵੇਅਰ ਹਾਊਸਿੰਗ ਵਿੱਚ ਹੋਈ ਹੈ, ਜਿੱਥੇ ਛੱਬੀ ਹਜ਼ਾਰ ਨੌਕਰੀਆਂ ਪੈਦਾ ਹੋਈਆਂ ਨੇ। ਜਨਵਰੀ ਤੋਂ ਬਾਅਦ ਇਹ ਪਹਿਲਾ ਮੌਕਾ ਜਦੋਂ ਇਹਨਾਂ ਸੈਕਟਰਾਂ ਦੇ ਵਿੱਚ ਨੌਕਰੀਆਂ ਦੀ ਗਿਣਤੀ ਵਧੀ ਹੋਵੇ। ਬੇਰੁਜ਼ਗਾਰ ਇੱਕ ਪੁਆਇੰਟ ਛੇ ਮਿਲੀਅਨ ਲੋਕਾਂ ਵਿੱਚੋਂ ਤੇਈ ਪੁਆਇੰਟ ਅੱਠ ਪਰਸੈਂਟ ਲੰਮੇ ਸਮੇਂ ਤੋਂ ਕੰਮ ਦੀ ਭਾਲ ਕਰ ਰਹੇ ਨੇ, ਭਾਵ ਕਿ ਪਿਛਲੇ ਸਤਾਈ ਹਫ਼ਤਿਆਂ ਤੋਂ ਜ਼ਿਆਦਾ ਸਮਾਂ ਹੋ ਗਿਆ ਉਹਨਾਂ ਨੂੰ ਕੰਮ ਨਹੀਂ ਮਿਲਿਆ। ਸਟੈਟਕੈਨ ਨੇ ਕਿਹਾ ਕਿ ਕੋਵਿਡ ਪੈਂਡੈਮਿਕ ਨੂੰ ਛੱਡ ਕੇ ਉੱਨੀ ਸੌ ਅਠਾਨਵੇਂ ਤੋਂ ਬਾਅਦ ਇੰਨਾ ਲੰਮਾ ਸਮਾਂ ਕੰਮ ਲੱਭਣ ਤੇ ਵੀ ਨਾ ਮਿਲਣ ਦਾ ਨੰਬਰ ਇੰਨਾ ਵੱਡਾ ਹੈ। ਪਰ ਤਨਖਾਹ ਦੇ ਵਿੱਚ ਵਾਧਾ ਨਿਰੰਤਰ ਜਾਰੀ ਹੈ। ਜੁਲਾਈ ਵਿੱਚ ਪ੍ਰਤੀ ਘੰਟਾ ਤਨਖਾਹ ਤਿੰਨ ਪੁਆਇੰਟ ਤਿੰਨ ਪਰਸੈਂਟ ਵਧੀ ਹੈ। ਪੰਦਰਾਂ ਤੋਂ ਚੌਵੀ ਸਾਲ ਦੇ ਨੌਜਵਾਨਾਂ ਦੀਆਂ ਚੌਂਤੀ ਹਜ਼ਾਰ ਨੌਕਰੀਆਂ ਖਤਮ ਹੋਈਆਂ ਨੇ, ਜਿਸ ਨਾਲ ਇਸ ਉਮਰ ਵਰਗ ਵਿੱਚ ਰੋਜ਼ਗਾਰ ਦਰ ਤਰਵੰਜਾ ਪੁਆਇੰਟ ਛੇ ਪਰਸੈਂਟ ਤੇ ਡਿੱਗ ਗਈ ਹੈ, ਜੋ ਕਿ ਕੋਵਿਡ ਪੈਂਡੈਮਿਕ ਨੂੰ ਛੱਡ ਕੇ ਉੱਨੀ ਸੌ ਅਠਾਨਵੇਂ ਤੋਂ ਬਾਅਦ ਸਭ ਤੋਂ ਹੇਠਲੇ ਪੱਧਰ ਤੇ ਹੈ। ਇਸ ਦੌਰਾਨ ਅਮਰੀਕਾ ਦੇ ਨਾਲ ਸ਼ੁਰੂ ਹੋਈ ਟ੍ਰੇਡ ਵਾਰ ਦਾ ਅਸਰ ਸਪਸ਼ਟ ਰੂਪ ਦੇ ਵਿੱਚ ਜੌਬ ਸੈਕਟਰ ਤੇ ਵੀ ਦਿਖਾਈ ਦੇ ਰਿਹਾ। ਬੇਸ਼ੱਕ ਬੈਂਕ ਆਫ ਕੈਨੇਡਾ ਦੇ ਵੱਲੋਂ ਆਪਣੀ ਪਿਛਲੀ ਮੀਟਿੰਗ ਦੇ ਵਿੱਚ ਇੰਟਰਸਟ ਰੇਟ 'ਚ ਕੋਈ ਤਬਦੀਲੀ ਨਹੀਂ ਕੀਤੀ ਗਈ, ਭਾਵ ਕਿ ਇਸ ਨੂੰ ਬੈਂਚਮਾਰਕ ਰੇਟ ਦੋ ਪੁਆਇੰਟ ਸੱਤ ਪੰਜ ਪਰਸੈਂਟ ਤੇ ਰੱਖਿਆ ਗਿਆ। ਪਰ ਜੇਕਰ ਆਉਣ ਵਾਲੇ ਸਮੇਂ 'ਚ ਇਕਨੋਮੀ ਦੀ ਗਰੋਥ ਧੀਮੀ ਰਹਿੰਦੀ ਹੈ ਅਤੇ ਅਨਇੰਪਲੋਇਮੈਂਟ ਰੇਟ ਵੱਧਦੀ ਹੈ, ਤਾਂ ਆਰਥਿਕ ਮਾਹਰਾਂ ਦਾ ਮੰਨਣਾ ਹੈ ਕਿ ਸ਼ਾਇਦ ਬੈਂਕ ਸਤੰਬਰ ਦੇ ਵਿੱਚ ਇੱਕ ਕੱਟ ਲਗਾਉਣ ਬਾਰੇ ਸੋਚ ਸਕਦੀ ਹੈ, ਪਰ ਆਰਥਿਕ ਤੌਰ ਤੇ ਕੋਈ ਨਿਸ਼ਚਿਤਤਾ ਨਹੀਂ ਹੈ, ਜਿਸ ਕਰਕੇ ਬੈਂਕ ਫਿਲਹਾਲ ਆਰਥਿਕ ਸਥਿਤੀਆਂ ਨੂੰ ਦੇਖਣਾ ਚਾਹੁੰਦੀ ਹੈ, ਕਿਉਂਕਿ ਟੈਰਿਫ ਪ੍ਰਭਾਵ ਦੇ ਨਾਲ ਜੇਕਰ ਇਕਨੋਮੀ ਸ਼ਰਿੰਕ ਹੁੰਦੀ ਹੈ, ਇਨਫਲੇਸ਼ਨ ਵੱਧਦੀ ਹੈ, ਤਾਂ ਉਹਦੇ ਬਾਅਦ ਇਸ ਨੂੰ ਕੰਟਰੋਲ ਕਰਨਾ ਮੁਸ਼ਕਲ ਹੋ ਜਾਏਗਾ, ਜਿਸ ਕਾਰਨ ਬੈਂਕ ਫਿਲਹਾਲ ਇੰਤਜ਼ਾਰ ਕਰ ਰਹੀ ਹੈ। ਸਸਕੈਚੁਅਨ ਪੋਲੀਟੈਕਨੀਕਲ ਕਾਲਜ ਇਸ ਸਾਲ ਦੂਜੀ ਵਾਰ ਸਟਾਫ ਦੀ ਛਾਂਟੀ ਕਰ ਰਿਹਾ ਹੈ। ਇੰਟਰਨੈਸ਼ਨਲ ਸਟੂਡੈਂਟਸ ਦੇ ਦਾਖਲੇ ਵਿੱਚ ਕਮੀ ਹੋਣ ਕਾਰਨ ਕਾਲਜ ਨੂੰ ਆਉਣ ਵਾਲੇ ਰੈਵਨਿਊ 'ਚ ਵੱਡੀ ਗਿਰਾਵਟ ਆਈ ਹੈ, ਕਿਉਂਕਿ ਫੈਡਰਲ ਸਰਕਾਰ ਵੱਲੋਂ ਸਟੱਡੀ ਪਰਮਿਟਸ ਦੇ ਵਿੱਚ ਕਟੌਤੀ ਕੀਤੀ ਗਈ ਹੈ। ਇੰਟਰਨੈਸ਼ਨਲ ਸਟੂਡੈਂਟਸ ਡੋਮੈਸਟਿਕ ਸਟੂਡੈਂਟਸ ਨਾਲੋਂ ਜ਼ਿਆਦਾ ਫੀਸ ਦਿੰਦੇ ਨੇ, ਜਿਸ ਨਾਲ ਰੈਵਨਿਊ 'ਚ ਵਾਧਾ ਹੁੰਦਾ ਹੈ। ਕਾਲਜ ਨੇ ਹਾਲ ਹੀ ਦੇ ਵਿੱਚ ਚੌਦਾਂ ਵਰਕਰਸ ਨੂੰ ਛਾਂਟੀ ਦੇ ਨੋਟਿਸ ਭੇਜੇ ਨੇ ਅਤੇ ਕਾਲਜ ਅੱਠ ਖਾਲੀ ਅਸਾਮੀਆਂ ਨੂੰ ਵੀ ਨਹੀਂ ਭਰੇਗਾ। ਕਾਲਜ ਨੇ ਅਪ੍ਰੈਲ ਦੇ ਵਿੱਚ ਵੀ ਸਤਾਈ ਨੌਕਰੀਆਂ ਦੀ ਕਟੌਤੀ ਕੀਤੀ ਸੀ। ਕਾਲਜ ਨੇ ਕਿਹਾ ਕਿ ਇੰਟਰਨੈਸ਼ਨਲ ਸਟੂਡੈਂਟਸ ਦੇ ਦਾਖਲੇ 'ਚ ਇੱਕ ਵੱਡੀ ਗਿਰਾਵਟ ਆਈ ਹੈ ਤੇ ਦੋ ਹਜ਼ਾਰ ਪੱਚੀ ਛੱਬੀ ਅਕਾਦਮਿਕ ਸਾਲ ਲਈ ਮਾਲੀਏ ਨੂੰ ਬਹੁਤ ਘਟਾ ਦਿੱਤਾ ਹੈ, ਜਿਸ ਕਾਰਨ ਮਜਬੂਰੀ ਵਿੱਚ ਮੁਸ਼ਕਲ ਫੈਸਲੇ ਲੈਣੇ ਪੈ ਰਹੇ ਨੇ। ਸਸਕੈਚੁਅਨ ਪੋਲੀਟੈਕਨੀਕਲ ਫੈਕਲਟੀ ਐਸੋਸੀਏਸ਼ਨ ਦੇ ਅਨੁਸਾਰ ਕਾਲਜ ਪੰਦਰਾਂ ਮਿਲੀਅਨ ਡਾਲਰ ਤੱਕ ਦੇ ਬਜਟ ਘਾਟੇ ਦਾ ਸਾਹਮਣਾ ਕਰ ਰਿਹਾ। ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਮਿਸ਼ੇਲ ਡਾਊਨਟਨ ਨੇ ਇੱਕ ਬਿਆਨ ਵਿੱਚ ਕਿਹਾ ਹੈ ਕਿ ਇਸ ਕਟੌਤੀ ਦੇ ਐਜੂਕੇਸ਼ਨ ਕੁਆਲਿਟੀ, ਸਟੂਡੈਂਟ ਹੈਲਪ ਵਾਲੇ ਕਈ ਪ੍ਰੋਗਰਾਮਸ ਤੇ ਅਸਰ ਦੇਖਣ ਨੂੰ ਮਿਲੇਗਾ। ਅਪ੍ਰੈਲ ਵਿੱਚ ਕਾਲਜ ਨੇ ਇਹ ਨਹੀਂ ਦੱਸਿਆ ਸੀ ਕਿ ਛਾਂਟੀ ਦੇ ਕਿਸ ਦੌਰ ਨਾਲ ਕਿਹੜੇ ਡਿਪਾਰਟਮੈਂਟ ਦੇ ਪ੍ਰੋਗਰਾਮ ਪ੍ਰਭਾਵਿਤ ਹੋਣਗੇ, ਪਰ ਕਾਲਜ ਦੋ ਹਜ਼ਾਰ ਤੇਈ ਚੌਵੀ ਦੀ ਸਾਲਾਨਾ ਰਿਪੋਰਟ ਦੇ ਅਨੁਸਾਰ ਸਾਰੇ ਡਿਪਾਰਟਮੈਂਟਸ ਅਤੇ ਵਰਕਫੋਰਸ ਵਿੱਚ ਲਗਭਗ ਦੋ ਹਜ਼ਾਰ ਅਜਿਹੇ ਮੁਲਾਜ਼ਮ ਨੇ ਜੋ ਫੁੱਲ ਟਾਈਮ ਦੇ ਬਰਾਬਰ ਸਨ। ਸਸਕੈਚੁਅਨ ਪੋਲੀਟੈਕਨੀਕਲ ਸਟੂਡੈਂਟ ਐਸੋਸੀਏਸ਼ਨ ਨੇ ਕਿਹਾ ਕਿ ਵਿਦਿਆਰਥੀ ਚਿੰਤਤ ਹਨ, ਪਰ ਕਾਲਜ ਤੋਂ ਫਾਈਨੈਂਸ਼ੀਅਲ ਪ੍ਰੈਸ਼ਰ ਨੂੰ ਸਮਝਦੇ ਹੋਏ ਉਹ ਇਸ ਸਥਿਤੀ ਦਾ ਅੰਦਾਜ਼ਾ ਲਾ ਰਹੇ ਨੇ। ਐਸੋਸੀਏਸ਼ਨ ਦੇ ਪ੍ਰੈਜ਼ੀਡੈਂਟ ਨੇ ਕਿਹਾ ਕਿ ਸਾਡਾ ਮੰਨਣਾ ਹੈ ਕਿ ਸੰਸਥਾ ਸੱਚਮੁੱਚ ਸਥਿਤੀ ਦਾ ਮੁਕਾਬਲਾ ਕਰਨ ਲਈ ਆਪਣੀ ਪੂਰੀ ਕੋਸ਼ਿਸ਼ ਕਰ ਰਹੀ ਹੈ ਤੇ ਉਹਨਾਂ ਦਾ ਧਿਆਨ ਪਹਿਲਾਂ ਵਿਦਿਆਰਥੀਆਂ ਉੱਤੇ ਹੈ। ਕਾਲਜ ਦੀ ਸਭ ਤੋਂ ਤਾਜ਼ਾ ਸਾਲਾਨਾ ਰਿਪੋਰਟ ਦੇ ਅਨੁਸਾਰ ਦੋ ਹਜ਼ਾਰ ਤੇਈ ਚੌਵੀ ਅਕਾਦਮਿਕ ਸਾਲ ਵਿੱਚ ਇਸ ਦੇ ਚਾਰ ਕੈਂਪਸਾਂ ਵਿੱਚ ਤਰਤਾਲੀ ਸੌ ਸਤਾਈ ਇੰਟਰਨੈਸ਼ਨਲ ਸਟੂਡੈਂਟਸ ਨੇ ਦਾਖਲਾ ਲਿਆ ਸੀ। ਪੰਜ ਸਾਲ ਪਹਿਲਾਂ ਇਹ ਗਿਣਤੀ ਸਤਾਰਾਂ ਸੌ ਇੱਕ ਸੀ। ਦੋ ਹਜ਼ਾਰ ਚੌਵੀ ਵਿੱਚ ਫੈਡਰਲ ਸਰਕਾਰ ਦੁਆਰਾ ਸਟੂਡੈਂਟ ਵੀਜ਼ਾ ਉੱਪਰ ਇੱਕ ਕੈਪ ਲਗਾਉਣ ਤੋਂ ਬਾਅਦ ਸਸਕੈਚੁਅਨ ਦੇ ਵਿੱਚ ਇੰਟਰਨੈਸ਼ਨਲ ਸਟੂਡੈਂਟਸ ਦੇ ਐਡਮਿਸ਼ਨਸ ਦੇ ਵਿੱਚ ਗਿਰਾਵਟ ਆਈ ਹੈ। ਰਜਾਈਨਾ ਯੂਨੀਵਰਸਿਟੀ ਨੇ ਇਸ ਸਾਲ ਦੇ ਸ਼ੁਰੂ ਵਿੱਚ ਕਿਹਾ ਸੀ ਕਿ ਜਨਵਰੀ ਦੋ ਹਜ਼ਾਰ ਚੌਵੀ ਦੇ ਮੁਕਾਬਲੇ ਇਸ ਪਿਛਲੇ ਸਰਦੀਆਂ ਦੇ ਵਿੱਚ ਨਵੇਂ ਦਾਖਲ ਹੋਏ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਪੰਜਾਹ ਪਰਸੈਂਟ ਤੱਕ ਘਟੀ ਹੈ। ਸਸਕੈਚੁਅਨ ਯੂਨੀਵਰਸਿਟੀ ਨੇ ਇਸ ਸਾਲ ਦੇ ਸ਼ੁਰੂ ਵਿੱਚ ਇਹ ਵੀ ਕਿਹਾ ਸੀ ਕਿ ਸ਼ੁਰੂਆਤੀ ਅੰਕੜਿਆਂ ਨੇ ਨਵੇਂ ਇੰਟਰਨੈਸ਼ਨਲ ਸਟੂਡੈਂਟਸ ਵਿੱਚ ਵੀਹ ਪਰਸੈਂਟ ਦੀ ਹੋਰ ਕਮੀ ਦਾ ਇਸ਼ਾਰਾ ਕੀਤਾ। ਇੱਕ ਬਿਆਨ ਵਿੱਚ ਪ੍ਰੋਵਿੰਸ਼ੀਅਲ ਸਰਕਾਰ ਨੇ ਐਡਮਿਸ਼ਨ ਵਿੱਚ ਗਿਰਾਵਟ ਲਈ ਫੈਡਰਲ ਸਟੂਡੈਂਟ ਵੀਜ਼ਾ ਕੈਪ ਨੂੰ ਜ਼ਿੰਮੇਵਾਰ ਦੱਸਿਆ। ਭਾਵ ਕਿ ਫੈਡਰਲ ਸਰਕਾਰ ਵੱਲੋਂ ਜਦੋਂ ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਤੇ ਕੈਪ ਲਗਾਇਆ ਗਿਆ ਤਾਂ ਉਸ ਦੇ ਨਾਲ ਕੈਨੇਡਾ ਭਰ ਦੇ ਵਿੱਚ ਸਾਰੇ ਐਜੂਕੇਸ਼ਨ ਅਦਾਰੇ ਪ੍ਰਭਾਵਿਤ ਹੋ ਰਹੇ ਨੇ, ਪਰ ਇਸ ਐਜੂਕੇਸ਼ਨ ਸਿਸਟਮ ਦੇ ਮਾਹਰਾਂ ਦਾ ਕਹਿਣਾ ਹੈ ਕਿ ਪਿਛਲੇ ਸਮੇਂ ਦੌਰਾਨ Canadian education institutes international students ਦੇ ਭਰੋਸੇ ਚੱਲਦੇ ਰਹੇ ਨੇ, ਪਰ ਇਸ ਟ੍ਰੈਂਡ ਨੂੰ ਬਦਲਣ ਦੀ ਜ਼ਰੂਰਤ ਹੈ। ਭਾਵ ਕਿ ਕਾਲਜਸ ਨੂੰ ਗਵਰਨਮੈਂਟ ਸਹਾਇਤਾ ਵੱਧ ਹੋਵੇ, ਰੈਵਨਿਊ ਜਨਰੇਟ ਕਰਨ ਦੇ ਹੋਰ ਸਾਧਨ ਹੋਣ, ਜਿਸ ਨਾਲ ਸਿਰਫ ਇੰਟਰਨੈਸ਼ਨਲ ਸਟੂਡੈਂਟਾਂ ਦੀ ਗਿਣਤੀ ਘਟਣ ਦੇ ਨਾਲ ਐਜੂਕੇਸ਼ਨ ਇੰਸਟੀਚਿਊਟਸ ਸਟਾਫ ਦੀ ਛਾਂਟੀ ਨਾ ਕਰਨ ਤੇ ਫਾਈਨੈਂਸ਼ੀਅਲ ਕ੍ਰਾਈਸਿਸ ਦਾ ਸਾਹਮਣਾ ਨਾ ਕਰਨ। ਇੰਟਰਨੈਸ਼ਨਲ ਸਟੂਡੈਂਟਸ ਦੀ ਗਿਣਤੀ ਘਟਣ ਦਾ ਸਭ ਤੋਂ ਜ਼ਿਆਦਾ ਅਸਰ ਓਨਟਾਰੀਓ ਦੇ ਵਿੱਚ ਨਜ਼ਰ ਆ ਰਿਹਾ। ਪਿਛਲੇ ਸਾਲ ਦੇ ਅਖੀਰ ਵਿੱਚ ਜਦੋਂ ਕਈ ਕੈਨੇਡੀਅਨ ਅਧਿਕਾਰੀਆਂ ਨੇ ਟਰੰਪ ਪ੍ਰਸ਼ਾਸਨ ਆਉਣ ਤੋਂ ਪਹਿਲਾਂ ਵਪਾਰਕ ਗੱਲਬਾਤ ਕਰਨ ਦਾ ਸੁਝਾਅ ਦਿੱਤਾ ਸੀ, ਪਰ ਹੁਣ ਕੈਨੇਡਾ ਮੈਕਸੀਕੋ ਨਾਲ ਆਪਣੇ ਸਬੰਧਾਂ ਨੂੰ ਬਚਾਉਣ ਲਈ ਸੰਘਰਸ਼ ਕਰ ਰਿਹਾ ਹੈ। ਪ੍ਰਧਾਨ ਮੰਤਰੀ ਕਾਰਨੀ ਵੱਲੋਂ ਜੁਲਾਈ ਵਿੱਚ ਮੈਕਸੀਕੋ ਦੀ ਪ੍ਰੈਜ਼ੀਡੈਂਟ ਕਲਾਉਡੀਆ ਸ਼ੇਨਬੌਮ ਨਾਲ ਫੋਨ ਤੇ ਗੱਲਬਾਤ ਕਰਕੇ ਸਬੰਧਾਂ ਤੇ ਜੰਮੀ ਆਈਸ ਨੂੰ ਬ੍ਰੇਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤੇ ਹੁਣ ਦੋ ਮਿਨਿਸਟਰਾਂ ਦੀ ਵਿਜ਼ਿਟ ਤੋਂ ਬਾਅਦ ਪ੍ਰਧਾਨ ਮੰਤਰੀ ਕਾਰਨੀ ਮੈਕਸੀਕੋ ਦਾ ਦੌਰਾ ਕਰ ਸਕਦੇ ਨੇ, ਕਿਉਂਕਿ ਕੈਨੇਡਾ ਦੇ ਕਈ ਪ੍ਰੀਮੀਅਰਸ ਨੇ ਜਨਤਕ ਤੌਰ ਤੇ ਇਹ ਕਿਹਾ ਸੀ ਕਿ ਮੈਕਸੀਕੋ ਨਾਲ ਕੋਈ ਤੁਲਨਾ ਸਭ ਤੋਂ ਅਪਮਾਨਜਨਕ ਗੱਲ ਹੋਏਗੀ। ਮੈਕਸੀਕੋ ਬਹੁਤ ਪੱਖਾਂ ਤੋਂ ਕੈਨੇਡਾ ਦਾ ਸਹਿਯੋਗੀ ਰਿਹਾ। ਇੱਕ ਤਾਂ ਇਕੱਤੀ ਸਾਲ ਪਹਿਲਾਂ ਤਿੰਨੇ ਦੇਸ਼ਾਂ ਦੇ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਦਾ ਫਾਇਦਾ ਹੋਇਆ। ਉੱਨੀ ਸੌ ਚੁਰਾਨਵੇਂ ਤੋਂ ਦੋ ਹਜ਼ਾਰ ਵੀਹ ਤੱਕ ਸਮਝੌਤਿਆਂ 'ਚ ਤਿੰਨੇ ਦੇਸ਼ਾਂ ਵਿਚਕਾਰ ਫ੍ਰੀ ਟ੍ਰੇਡ ਐਗਰੀਮੈਂਟ ਜਾਰੀ ਰਿਹਾ, ਕਿਉਂਕਿ ਸਾਬਕਾ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਕਿਹਾ ਸੀ ਕਿ ਅਮਰੀਕਾ ਕੈਨੇਡਾ ਨੂੰ ਮੈਕਸੀਕੋ ਤੋਂ ਬਿਨਾਂ ਵਪਾਰਕ ਸਮਝੌਤਾ ਕਰਨਾ ਚਾਹੀਦਾ ਹੈ, ਕਿਉਂਕਿ ਦੋਵੇਂ ਮੁਲਕਾਂ ਦੀ ਚੀਨ ਦੇ ਮਸਲੇ ਉੱਤੇ ਵਧੇਰੇ ਇਕਸਾਰਤਾ ਹੈ। ਇਸ ਤੇ ਕੁਝ ਦਿਨਾਂ ਬਾਅਦ ਪਰ ਸਾਬਕਾ ਪ੍ਰਧਾਨ ਮੰਤਰੀ ਟਰੂਡੋ ਅਮਰੀਕੀ ਰਾਸ਼ਟਰਪਤੀ ਟਰੰਪ ਨੂੰ ਮਿਲਣ ਲਈ ਅਮਰੀਕਾ ਗਏ ਸਨ। ਮੈਕਸੀਕੋ ਅਧਿਕਾਰੀਆਂ ਨੂੰ ਲੱਗਿਆ ਕਿ ਕੈਨੇਡਾ ਨੇ ਰਣਨੀਤੀ ਤਿਆਰ ਕਰ ਲਈ ਹੈ ਕਿ ਉਹਨਾਂ ਡੋਨਲਡ ਟਰੰਪ ਦਾ ਸਾਹਮਣਾ ਕਿਸ ਤਰ੍ਹਾਂ ਕਰਨਾ ਹੈ ਅਤੇ ਮੈਕਸੀਕੋ ਆਪਣੇ ਹੱਥ ਇਸ ਸਮੇਂ ਖਾਲੀ ਦੇਖ ਰਿਹਾ ਸੀ। ਅਧਿਕਾਰੀ ਨੇ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਗਲੋਬਲ ਨਿਊਜ਼ ਨੂੰ ਦੱਸਿਆ ਕਿ ਇਸ ਦੇ ਬਾਅਦ ਮੈਕਸੀਕਨ ਰਾਸ਼ਟਰਪਤੀ ਨੇ ਪ੍ਰਧਾਨ ਮੰਤਰੀ ਟਰੂਡੋ ਦੇ ਦਫ਼ਤਰ 'ਚ ਰਹਿੰਦਿਆਂ ਲੈਫਟੀਨੈਂਟਸ ਨੂੰ ਕੈਨੇਡਾ ਨਾਲ ਡੀਲ ਕਰਨ ਤੋਂ ਰੋਕ ਦਿੱਤਾ ਸੀ ਤੇ ਹੁਣ ਨੌਂ ਮਹੀਨਿਆਂ ਬਾਅਦ ਕੈਨੇਡਾ ਦੇ ਮੁਕਾਬਲੇ ਮੈਕਸੀਕੋ ਬਿਹਤਰ ਸਥਿਤੀ 'ਚ ਜਾਪ ਰਿਹਾ। ਭਾਵ ਕਿ ਇੱਕ ਨਵੇਂ ਟੈਰਿਫ ਲਾਗੂ ਹੋਣ ਨੂੰ ਨੱਬੇ ਦਿਨਾਂ ਦੇ ਲਈ ਰੋਕ ਦਿੱਤਾ ਹੈ ਤੇ ਟੈਰਿਫ ਪੱਚੀ ਪਰਸੈਂਟ ਰੱਖੇ ਗਏ ਨੇ, ਜਦਕਿ ਕੈਨੇਡਾ ਦੇ ਉੱਪਰ ਪੈਂਤੀ ਫੀਸਦੀ ਟੈਰਿਫ ਪ੍ਰਭਾਵੀ ਨੇ, ਜਿਸ ਕਾਰਨ ਹੁਣ ਕੈਨੇਡੀਅਨ ਅਧਿਕਾਰੀ ਤਿੰਨੋਂ ਮੁਲਕਾਂ ਦਰਮਿਆਨ ਫ੍ਰੀ ਟ੍ਰੇਡ ਸਮਝੌਤੇ ਨੂੰ ਲਾਗੂ ਰੱਖਣ ਦੀ ਮੁਹਿੰਮ ਚਲਾ ਰਹੇ ਨੇ, ਕਿਉਂਕਿ ਇਹ ਸਮਝੌਤਾ ਕੈਨੇਡਾ ਮੈਕਸੀਕੋ ਦੇ ਵੱਡੇ ਐਕਸਪੋਰਟ ਨੂੰ ਅਮਰੀਕੀ ਟੈਰਿਫ ਤੋਂ ਬਚਾਉਂਦਾ ਹੈ। ਪ੍ਰਧਾਨ ਮੰਤਰੀ ਕਾਰਨੀ ਨੇ ਕਿਹਾ ਕਿ ਤਿੰਨੇ ਦੇਸ਼ਾਂ ਦਰਮਿਆਨ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਵਿਦੇਸ਼ ਮੰਤਰੀ ਅਨੀਤਾ ਆਨੰਦ ਤੋਂ ਜਦੋਂ ਪੁੱਛਿਆ ਗਿਆ ਕਿ ਉਹਨਾਂ ਦੀ ਮੈਕਸੀਕੋ ਫੇਰੀ ਸਬੰਧ ਸੁਧਾਰਨ ਲਈ ਸੀ, ਤਾਂ ਉਹਨਾਂ ਕਿਹਾ ਕਿ ਮਹੱਤਵਪੂਰਨ ਰਿਸ਼ਤੇ ਨੂੰ ਸ਼ੁਰੂ ਕਰਨ ਲਈ ਕਦਮ ਚੁੱਕੇ ਗਏ ਨੇ। ਇਸ ਤੋਂ ਬਾਅਦ ਮੈਕਸੀਕੋ ਦੀ ਪ੍ਰੈਜ਼ੀਡੈਂਟ ਨੇ ਦੋਵੇਂ ਮੁਲਕਾਂ ਦਰਮਿਆਨ ਸਬੰਧਾਂ ਨੂੰ ਮਜ਼ਬੂਤ ਕਰਨ ਦੀ ਗੱਲ ਆਖੀ ਅਤੇ ਇੱਕ ਹੋਰ ਸੋਰਸ ਨੇ ਦੱਸਿਆ ਕਿ ਮੈਕਸੀਕੋ ਦੀ ਟੀਮ ਵੀ ਕੈਨੇਡਾ ਨੂੰ ਬਿਨਾਂ ਦੱਸੇ ਅਮਰੀਕਾ ਗਈ, ਜਿਸ ਦੇ ਬਾਅਦ ਟਰੰਪ ਨੇ ਕੈਨੇਡਾ ਉੱਪਰ ਰਿਆਇਤਾਂ ਦੇ ਲਈ ਦਬਾਅ ਵਧਾਇਆ ਗਾ। ਬੇਸ਼ੱਕ ਦੋਵੇਂ ਮੁਲਕਾਂ ਦੇ ਟ੍ਰੇਡ ਰਿਲੇਸ਼ਨ ਗੁੰਝਲਦਾਰ ਰਹੇ ਨੇ, ਭਾਵ ਕਿ ਅਮਰੀਕਾ ਦੇ ਨਾਲ ਸੰਬੰਧ ਸਥਾਪਿਤ ਕਰਨ ਨੂੰ ਲੈ ਕੇ ਦੋਵੇਂ ਮੁਲਕਾਂ ਵੱਲੋਂ ਪਿਛਲੇ ਸਮੇਂ ਦੌਰਾਨ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ, ਪਰ ਹੁਣ ਫ੍ਰੀ ਟ੍ਰੇਡ ਐਗਰੀਮੈਂਟ ਨੂੰ ਬਚਾਉਣਾ ਦੋਵੇਂ ਮੁਲਕਾਂ ਦੀ ਜ਼ਰੂਰਤ ਹੈ, ਕਿਉਂਕਿ ਜੇਕਰ ਇਹ ਫ੍ਰੀ ਟ੍ਰੇਡ ਐਗਰੀਮੈਂਟ ਅਗਲੇ ਸਾਲ ਨੈਗੋਸ਼ੀਏਟ ਹੁੰਦਾ ਹੈ ਤੇ ਇਹ ਪ੍ਰਭਾਵੀ ਨਹੀਂ ਰਹਿੰਦਾ, ਤਾਂ ਇਸ ਦੇ ਨਾਲ ਦੋਵੇਂ ਮੁਲਕਾਂ ਦੀਆਂ ਇਕਨੋਮੀਜ਼ ਤੇ ਬੁਰਾ ਅਸਰ ਪਏਗਾ, ਕਿਉਂਕਿ ਸਾਰੇ ਪ੍ਰੋਡਕਟ ਹੀ ਟੈਰਿਫ ਦੀ ਮਾਰ ਹੇਠ ਆ ਸਕਦੇ ਨੇ, ਜਿਸ ਕਾਰਨ ਹੁਣ ਸਾਂਝੀ ਮੁਹਿੰਮ ਤਹਿਤ ਇਸ ਫ੍ਰੀ ਟ੍ਰੇਡ ਐਗਰੀਮੈਂਟ, ਜਿਸ ਨੂੰ ਕੁਸਮਾ ਕਿਹਾ ਜਾਂਦਾ ਹੈ, ਉਸ ਨੂੰ ਬਚਾਉਣ ਦੀਆਂ ਕੋਸ਼ਿਸ਼ਾਂ ਸ਼ੁਰੂ ਹੋਈਆਂ ਨੇ। ਬ੍ਰਿਟਿਸ਼ ਕੋਲੰਬੀਆ ਦੇ ਲੇਬਰ ਰਿਲੇਸ਼ਨ ਬੋਰਡ ਨੇ ਈ-ਕਾਮਰਸ ਦਿੱਗਜ Amazon ਵੱਲੋਂ ਡੈਲਟਾ B C ਵਿੱਚ ਵਰਕਰ ਯੂਨੀਅਨ ਨੂੰ ਸਰਟੀਫਿਕੇਸ਼ਨ ਦੇਣ ਦੇ ਫੈਸਲੇ ਨੂੰ ਉਲਟਾਉਣ ਲਈ ਕੀਤੀ ਅਪੀਲ ਨੂੰ ਰੱਦ ਕਰ ਦਿੱਤਾ ਹੈ। ਲੇਬਰ ਰਿਲੇਸ਼ਨ ਬੋਰਡ ਦੇ ਪੈਨਲ ਨੇ Amazon ਦੀ ਅਪੀਲ ਨੂੰ ਰੱਦ ਕਰ ਦਿੱਤਾ ਹੈ ਅਤੇ ਜੁਲਾਈ ਵਿੱਚ ਬੋਰਡ ਵੱਲੋਂ ਕੀਤੇ ਫੈਸਲੇ ਦੇ ਨਾਲ ਸਹਿਮਤੀ ਪ੍ਰਗਟਾਈ ਹੈ ਅਤੇ ਯੂਨੀਅਨ ਦਾ ਸਰਟੀਫਿਕੇਟ ਬਹਾਲ ਰੱਖਿਆ ਹੈ। ਪੈਨਲ ਨੇ ਯੂਨੀਫੋਰ ਦੁਆਰਾ ਪੇਸ਼ ਕੀਤੇ ਗਏ ਸਬੂਤਾਂ ਉੱਤੇ ਵੀ ਵਿਚਾਰ ਕੀਤਾ ਕਿ ਕੰਪਨੀ ਨੇ ਜਾਣਬੁੱਝ ਕੇ ਯੂਨੀਅਨ ਸਮਰਥਨ ਨੂੰ ਕਮਜ਼ੋਰ ਕਰਨ ਲਈ ਆਪਣੇ ਵਰਕਰਜ਼ ਉੱਪਰ ਰੋਸਟਰ ਨੂੰ ਵਧਾਇਆ। ਫੈਸਲੇ ਵਿੱਚ ਕਿਹਾ ਗਿਆ ਹੈ ਕਿ Amazon ਵੱਲੋਂ ਇਹ ਕਹਿਣਾ ਹੈ ਕਿ ਯੂਨੀਅਨ ਅਧਿਕਾਰਤ ਥ੍ਰੈਸ਼ਹੋਲਡ ਪੂਰਾ ਨਹੀਂ ਕਰਦੀ, ਇਹ ਸਰਟੀਫਿਕੇਸ਼ਨ ਰੋਕਣ ਲਈ ਵਰਕਰਾਂ ਦੀ ਲਿਸਟ ਵਿੱਚ ਹੇਰਫੇਰ ਕਰ ਰਹੀ ਹੈ। ਇੱਕ ਬਿਆਨ ਵਿੱਚ Amazon ਦੇ ਸਪੋਕਸਪਰਸਨ ਨੇ ਕਿਹਾ ਕਿ ਕੰਪਨੀ ਫੈਸਲੇ ਬਾਰੇ ਦੁਬਾਰਾ ਅਪੀਲ ਕਰਨ ਦੀ ਯੋਜਨਾ ਬਣਾ ਰਹੀ ਹੈ ਅਤੇ ਅੰਤਿਮ ਫੈਸਲਾ ਆਉਣ ਤੋਂ ਬਾਅਦ ਅਗਲੇ ਕਦਮ ਲਈ ਸਹੀ ਫੈਸਲਾ ਲਿਆ ਜਾਏਗਾ। Amazon ਨੇ ਅਸਲ ਜੁਲਾਈ ਦੇ ਫੈਸਲੇ ਉੱਤੇ ਮੁੜ ਵਿਚਾਰ ਕਰਨ ਲਈ ਲੇਬਰ ਰਿਲੇਸ਼ਨ ਬੋਰਡ ਨੂੰ ਅਰਜ਼ੀ ਦਿੱਤੀ ਸੀ ਕਿ ਬੋਰਡ ਨੇ ਪਿਛਲੇ ਫੈਸਲੇ 'ਚ ਲੇਬਰ ਰੂਲਜ਼ ਨੂੰ ਲਾਗੂ ਕਰਨ 'ਚ ਗਲਤੀ ਕੀਤੀ ਹੈ ਤੇ ਯੂਨੀਅਨ ਨੂੰ ਸਰਟੀਫਿਕੇਸ਼ਨ ਦਿੱਤੀ ਗਈ। ਕੰਪਨੀ ਨੇ ਦਲੀਲ ਦਿੱਤੀ ਕਿ ਐਡੀਸ਼ਨਲ ਸਟਾਫ ਆਪਰੇਸ਼ਨਸ ਲਈ ਜ਼ਰੂਰੀ ਸਨ ਅਤੇ ਇਸ ਨੂੰ ਐਂਟੀ ਯੂਨੀਅਨ ਕੈਂਪੇਨ ਵਜੋਂ ਦਰਸਾਇਆ ਗਿਆ, ਜੋ ਕਿ EMPLOYERS ਦੇ ਫ੍ਰੀ ਸਪੀਚ ਰਾਈਟਸ ਵਿੱਚ ਸੁਰੱਖਿਅਤ ਨੇ। ਪਰ ਪੈਨਲ ਵੱਲੋਂ ਇਸ ਦੇ ਨਾਲ ਅਸਹਿਮਤੀ ਪ੍ਰਗਟਾਈ ਗਈ। ਪੈਨਲ ਨੇ ਕਿਹਾ ਕਿ ਕੰਪਨੀ ਦੀਆਂ ਮੌਜੂਦਾ ਗਤੀਵਿਧੀਆਂ ਟ੍ਰੇਡ ਯੂਨੀਅਨ ਦੇ ਗਠਨ ਜਾਂ ਚੋਣ ਵਿੱਚ ਦਖਲਅੰਦਾਜ਼ੀ ਦੇ ਲੱਛਣ ਸਨ। ਯੂਨੀਫੋਰ ਨੇ ਇੱਕ ਬਿਆਨ ਵਿੱਚ ਕਿਹਾ ਕਿ ਇਹ ਫੈਸਲਾ B C ਦੇ EMPLOYERS ਲਈ ਮੈਸੇਜ ਹੈ ਕਿ ਯੂਨੀਅਨਕਰਨ ਵਿੱਚ ਦਖਲ ਨਾ ਦੇਣ। ਉਹਨਾਂ ਕਿਹਾ ਕਿ ਕੰਪਨੀ ਜਿੰਨੀ ਮਰਜ਼ੀ ਵੱਡੀ ਹੋਵੇ, ਚਾਰਟਰ ਤਹਿਤ ਯੂਨੀਅਨ ਬਣਾਉਣ ਦਾ ਅਧਿਕਾਰ ਵਰਕਰਜ਼ ਨੂੰ ਹੈ। ਕਾਬਲੇ ਗੌਰ ਹੈ ਕਿ ਯੂਨੀਅਨ ਵਿਵਾਦ Amazon ਦੇ ਨਾਲ ਪਹਿਲੀ ਵਾਰ ਨਹੀਂ ਜੁੜਿਆ। ਇਸ ਤੋਂ ਪਹਿਲਾਂ ਕਿਊਬਿਕ ਦੇ ਵਿੱਚ ਵੀ ਕੰਪਨੀ ਵੱਲੋਂ ਆਪਰੇਸ਼ਨਸ ਬੰਦ ਕਰਨ ਦੀ ਗੱਲ ਕੀਤੀ ਗਈ ਸੀ, ਕਿਉਂਕਿ ਉੱਥੇ ਵੀ ਵਰਕਰਜ਼ ਯੂਨੀਅਨ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸਨ। Amazon ਦੇ ਨਾਲ ਸੰਬੰਧਿਤ ਵਰਕਰਜ਼ ਦੀ ਦੁਨੀਆ ਦੇ ਵਿੱਚ ਕਿਤੇ ਵੀ ਯੂਨੀਅਨ ਨਹੀਂ ਹੈ, ਪਰ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਲੇਬਰ ਰਿਲੇਸ਼ਨ ਬੋਰਡ ਦੇ ਵਿੱਚ ਇਹ ਮਾਮਲਾ ਬਾਰ-ਬਾਰ ਜਾ ਰਿਹਾ, ਪਰ ਯੂਨੀਫੋਰ ਦਾ ਕਹਿਣਾ ਹੈ ਕਿ ਜਿੱਤ ਉਹਨਾਂ ਦੀ ਹੋਏਗੀ, ਕਿਉਂਕਿ ਚਾਰਟਰ ਤਹਿਤ ਯੂਨੀਅਨ ਬਣਾਉਣ ਦਾ ਅਧਿਕਾਰ ਹੈ ਤੇ ਇਸ ਨੂੰ ਸਥਾਈ ਰੂਪ ਦੇ ਵਿੱਚ ਲਾਗੂ ਕੀਤਾ ਜਾਏਗਾ। ਜਿਵੇਂ ਅਗਲੇ ਹਫਤੇ ਏਅਰ ਕੈਨੇਡਾ ਦੇ ਵਿੱਚ ਸਟ੍ਰਾਈਕ ਹੋ ਸਕਦੀ ਹੈ, ਉਸ ਤੋਂ ਬਚਣ ਦੇ ਲਈ ਕੰਪਨੀ ਵੱਲੋਂ ਮੁੜ ਤੋਂ ਗੱਲਬਾਤ ਸ਼ੁਰੂ ਕੀਤੀ ਗਈ ਹੈ। ਏਅਰਲਾਈਨ ਦੇ ਫਲਾਈਟ ਅਟੈਂਡੈਂਟਸ ਜੋ ਕਿ ਸੋਮਵਾਰ ਨੂੰ ਐਕਸ਼ਨ ਡੇ ਦੀ ਯੋਜਨਾ ਬਣਾ ਰਹੇ ਨੇ, ਜਿਸ ਦੇ ਨਾਲ ਬਹੁਤ ਸਾਰੇ ਏਅਰਪੋਰਟਸ ਦੇ ਉੱਪਰ ਫਲਾਈਟਸ ਪ੍ਰਭਾਵਿਤ ਹੋ ਸਕਦੀਆਂ। Canadian Union of Public Employees ਦੇ ਏਅਰ ਕੈਨੇਡਾ ਹਿੱਸੇ ਵੱਲੋਂ ਹੜਤਾਲ ਦੇ ਹੱਕ ਦੇ ਵਿੱਚ ਨੜਿਨਵੇਂ ਪੁਆਇੰਟ ਸੱਤ ਪਰਸੈਂਟ ਵੋਟਾਂ ਪਾਉਣ ਤੋਂ ਬਾਅਦ ਇਹ ਸੰਭਾਵਨਾਵਾਂ ਵੱਧ ਗਈਆਂ ਨੇ ਕਿ ਸਟ੍ਰਾਈਕ ਹੋ ਸਕਦੀ ਹੈ, ਜਿਸ ਕਾਰਨ ਕੰਪਨੀ ਵੱਲੋਂ ਮੌਂਟਰੀਅਲ ਦੇ ਵਿੱਚ ਯੂਨੀਅਨ ਦੇ ਨਾਲ ਦੁਬਾਰਾ ਤੋਂ ਨਵੇਂ ਕੰਟਰੈਕਟ ਦੇ ਲਈ ਟੇਬਲ ਟਾਕ ਕੀਤੀ ਜਾ ਰਹੀ ਹੈ। ਜੋ ਲੋਕ ਘੁੰਮਣ ਫਿਰਨ ਦਾ ਪਲਾਨ ਬਣਾ ਰਹੇ ਨੇ, ਉਹਨਾਂ ਨੂੰ ਵੀ ਕਈ ਕਿਸਮ ਦੀ ਸਲਾਹ ਦਿੱਤੀ ਜਾ ਰਹੀ ਹੈ। ਕੈਨੇਡਾ ਦੇ ਏਅਰਲਾਈਨ ਸਰਵਿਸਿਜ਼ ਉੱਤੇ ਅਸਰ ਆਉਣ ਵਾਲੇ ਦਿਨਾਂ ਦੇ ਵਿੱਚ ਦਿਖਾਈ ਦੇ ਸਕਦਾ ਹੈ, ਕਿਉਂਕਿ ਕੈਨੇਡਾ ਦੀ ਪ੍ਰਮੁੱਖ ਏਅਰਲਾਈਨ ਏਅਰ ਕੈਨੇਡਾ ਦੇ ਫਲਾਈਟ ਅਟੈਂਡੈਂਟ ਸਟ੍ਰਾਈਕ ਉੱਤੇ ਜਾ ਸਕਦੇ ਨੇ। ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਦੀ ਯੂਨੀਅਨ ਵੱਲੋਂ ਸਟ੍ਰਾਈਕ ਐਕਸ਼ਨ ਦੇ ਹੱਕ ਵਿੱਚ ਵੋਟ ਪਾਈ ਗਈ ਹੈ, ਜਿਸ ਨਾਲ ਉਹ ਇਸ ਮਹੀਨੇ ਦੇ ਐਂਡ ਤੱਕ ਸਟ੍ਰਾਈਕ ਸ਼ੁਰੂ ਕਰ ਸਕਦੇ ਨੇ, ਜੇਕਰ ਕੋਈ ਸਮਝੌਤਾ ਨਹੀਂ ਹੁੰਦਾ। ਤਾਂ Canadian Union of Public Employees, ਜੋ ਕਿ ਦਸ ਹਜ਼ਾਰ ਫਲਾਈਟ ਅਟੈਂਡੈਂਟਸ ਦੀ ਨੁਮਾਇੰਦਗੀ ਕਰਦੀ ਹੈ, ਉਸਨੇ ਸਟੇਟਮੈਂਟ ਅਨੁਸਾਰ ਨੜਿਨਵੇਂ ਪੁਆਇੰਟ ਸੱਤ ਪ੍ਰਤੀਸ਼ਤ ਮੈਂਬਰਾਂ ਨੇ ਸਟ੍ਰਾਈਕ ਦੇ ਹੱਕ 'ਚ ਵੋਟ ਪਾਈ ਹੈ ਤੇ ਸੋਲਾਂ ਅਗਸਤ ਦੇ ਲਗਭਗ ਬਹੱਤਰ ਘੰਟਿਆਂ ਦਾ ਨੋਟਿਸ ਜਾਰੀ ਕੀਤਾ ਜਾ ਸਕਦਾ ਹੈ। ਏਅਰ ਕੈਨੇਡਾ ਦੇ ਕੰਪੋਨੈਂਟ ਪ੍ਰੈਜ਼ੀਡੈਂਟ ਵੇਸਲੀ ਲੇਸਸਕੀ ਨੇ ਕਿਹਾ ਕਿ ਫਲਾਈਟ ਅਟੈਂਡੈਂਟਾਂ ਕੋਲ ਵਿਚਾਰ ਕਰਨ ਦਾ ਮੌਕਾ ਹੈ ਕਿ ਇਹ ਸਮਾਂ ਕੰਪਨੀ ਨਾਲ ਗੰਭੀਰ ਨੈਗੋਸੀਏਸ਼ਨਸ ਕਰਨ ਦਾ ਹੈ। ਯੂਨੀਅਨ ਵੱਲੋਂ ਹਾਇਰ ਵੇਜਸ ਅਤੇ ਕੰਪਨਸੇਸ਼ਨਸ ਦੀ ਮੰਗ ਕੀਤੀ ਗਈ ਹੈ। ਯੂਨੀਅਨ ਦੀ ਸਟ੍ਰਾਈਕ ਹੱਕ ਵਿੱਚ ਵੋਟ ਵਰਕਰਾਂ ਦੀ ਫਰਸਟ੍ਰੇਸ਼ਨ ਨੂੰ ਵੀ ਦਿਖਾ ਰਹੀ ਹੈ ਕਿ ਕਈ ਮਹੀਨਿਆਂ ਦੀ ਗੱਲਬਾਤ ਤੋਂ ਬਾਅਦ ਵੀ ਕੋਈ ਹੱਲ ਨਹੀਂ ਨਿਕਲਿਆ ਅਤੇ ਦੋਸ਼ ਲਗਾਇਆ ਗਿਆ ਹੈ ਕਿ ਏਅਰਲਾਈਨ ਵੱਲੋਂ ਫੇਅਰਲੀ ਨੈਗੋਸ਼ੀਏਟ ਕਰਨ ਨੂੰ ਰਿਫਿਊਜ਼ ਕੀਤਾ ਗਿਆ, ਜਿਸ ਵਿੱਚ ਅਨਪੇਡ ਵਰਕ, ਵਰਕ ਰੂਲਸ ਅਤੇ ਪਾਵਰਟੀ ਲੈਵਲ ਵੇਜ ਵਰਗੇ ਮਹੱਤਵਪੂਰਨ ਮੁੱਦੇ ਨੇ। ਇਸ ਤੋਂ ਬਾਅਦ ਮਾਹਰਾਂ ਦਾ ਕਹਿਣਾ ਹੈ ਕਿ ਜੇਕਰ ਹੜਤਾਲ ਕਾਰਨ ਫਲਾਈਟਸ ਡਿਲੇ ਤੇ ਕੈਂਸਲ ਹੁੰਦੀਆਂ ਨੇ ਤਾਂ ਲੋਕਾਂ ਨੂੰ ਪਲਾਨ ਬੀ ਵੀ ਰੱਖਣਾ ਚਾਹੀਦਾ, ਕਿਉਂਕਿ ਬੈਕਅਪ ਪਲਾਨ ਬਣਾ ਕੇ ਰੱਖਣ ਦੇ ਨਾਲ ਤੁਹਾਡਾ ਟਰੈਵਲ ਅਤੇ ਹੌਲੀਡੇਜ਼ ਪ੍ਰਭਾਵਿਤ ਨਹੀਂ ਹੋਣਗੀਆਂ। ਟਰੈਵਲ ਐਕਸਪਰਟਸ ਨੇ ਸਲਾਹ ਦਿੱਤੀ ਹੈ ਕਿ ਘੁੰਮਣ ਜਾਣ ਲਈ ਕਾਰ ਰੈਂਟਲ, ਹੋਟਲ ਜਾਂ ਟਿਕਟ ਆਖਰੀ ਸਮੇਂ ਕੈਂਸਲ ਕਰਨ ਦੀ ਆਪਸ਼ਨ ਦੇ ਵਿੱਚ ਰੱਖੀ ਜਾਣੀ ਚਾਹੀਦੀ ਹੈ, ਕਿਉਂਕਿ ਵੱਡੇ ਕੈਰੀਅਰ ਵਿੱਚ ਹੜਤਾਲ ਕਾਰਨ ਕਾਫੀ ਕੁਝ ਪ੍ਰਭਾਵਿਤ ਹੁੰਦਾ ਹੈ ਤੇ ਪਲਾਨ ਖਰਾਬ ਹੋਣ ਦੇ ਨਾਲ-ਨਾਲ ਆਰਥਿਕ ਨੁਕਸਾਨ ਤੋਂ ਕੈਨੇਡੀਅਨਸ ਆਪਣੇ ਆਪ ਨੂੰ ਬਚਾ ਸਕਦੇ ਨੇ, ਕਿਉਂਕਿ ਪਲਾਨ ਇਸ ਤਰ੍ਹਾਂ ਦਾ ਹੋਵੇ ਕਿ ਜੇਕਰ ਹੜਤਾਲ ਨਹੀਂ ਹੁੰਦੀ ਤਾਂ ਪਲਾਨ ਏ ਨਾਲ ਚੱਲਿਆ ਜਾਵੇ ਤੇ ਜੇ ਹੜਤਾਲ ਹੁੰਦੀ ਹੈ ਤਾਂ ਕੈਂਸਲੇਸ਼ਨ ਤੇ ਸਵਿਚ ਕੀਤਾ ਜਾਵੇ। ਇਸ ਤੋਂ ਇਲਾਵਾ ਕਿਸੇ ਹੋਰ ਕੈਰੀਅਰ ਦੀ ਟਿਕਟ ਬਾਏ ਕਰਨ ਦੀ ਸਲਾਹ ਵੀ ਦਿੱਤੀ ਜਾ ਰਹੀ ਹੈ ਕਿ ਇਸ ਦੇ ਨਾਲ ਖਰਚਾ ਤਾਂ ਬੇਸ਼ੱਕ ਵਧੇਗਾ, ਪਰ ਪਲਾਨ ਪ੍ਰਭਾਵਿਤ ਹੋਣ ਤੋਂ ਬਚ ਸਕਦੇ ਨੇ। ਇਹ ਪਹਿਲਾ ਮੌਕਾ ਨਹੀਂ ਹੈ, ਪਿਛਲੇ ਸਾਲ ਵੈਸਟਜੈਟ ਦੇ ਵਿੱਚ ਵੀ ਇਸ ਢੰਗ ਦੀ ਸਟ੍ਰਾਈਕ ਹੋਈ ਸੀ, ਜੋ ਕਿ ਕਾਫੀ ਲੰਮੀ ਚੱਲੀ ਸੀ, ਤੇ ਹੁਣ ਜੇਕਰ ਏਅਰ ਕੈਨੇਡਾ ਦੇ ਵਿੱਚ ਸਟ੍ਰਾਈਕ ਹੁੰਦੀ ਹੈ ਤਾਂ ਇਸ ਦੇ ਨਾਲ ਵੀ ਕਾਫੀ ਕੁਝ ਪ੍ਰਭਾਵਿਤ ਹੋ ਸਕਦਾ ਹੈ, ਕਿਉਂਕਿ ਕੈਨੇਡੀਅਨ ਏਅਰ ਇੰਡਸਟਰੀ ਦੇ ਵਿੱਚ ਏਅਰ ਕੈਨੇਡਾ ਲਗਭਗ ਚਾਲੀ ਪਰਸੈਂਟ ਮਾਰਕੀਟ ਨੂੰ ਕੈਪਚਰ ਕਰਦਾ ਹੈ। ਅਲਬਰਟਾ ਦੇ ਕੈਨੇਡਾ ਤੋਂ ਵੱਖ ਹੋਣ ਸੰਬੰਧੀ ਰੈਫਰੈਂਡਮ ਦੇ ਸਵਾਲ ਨੂੰ ਪ੍ਰਵਾਨਗੀ ਲਈ ਇੱਕ ਜੱਜ ਕੋਲ ਭੇਜਿਆ ਗਿਆ। ਰੈਫਰੈਂਡਮ ਦੇ ਸਵਾਲ ਨੂੰ ਜੱਜ ਕੋਲ ਭੇਜਣ ਦਾ ਮਕਸਦ ਇਸ ਗੱਲ ਦੀ ਪੁਸ਼ਟੀ ਕਰਦਾ ਹੈ ਕਿ ਇਹ ਸਵਾਲ ਸੰਵਿਧਾਨ ਦੀ ਉਲੰਘਣਾ ਤਾਂ ਨਹੀਂ ਕਰਦਾ। ਰੈਫਰੈਂਡਮ ਸੰਬੰਧੀ ਭੇਜੇ ਗਏ ਸਵਾਲ ਵਿੱਚ ਪੁੱਛਿਆ ਗਿਆ ਹੈ ਕਿ ਕੀ ਅਲਬਰਟਾ ਸੂਬਾ ਕੈਨੇਡਾ ਤੋਂ ਵੱਖ ਹੋ ਕੇ ਇੱਕ ਸੋਵਰਨ ਜਾਂ ਭਾਵ ਕਿ ਇੱਕ ਦੇਸ਼ ਬਣ ਸਕਦਾ ਹੈ। ਜਾਣਕਾਰੀ ਅਨੁਸਾਰ ਜੋ ਇਹ ਸਵਾਲ ਮਨਜ਼ੂਰ ਹੋ ਜਾਂਦਾ ਹੈ ਤਾਂ ਅਲਬਰਟਾ ਦੇ ਵਿੱਚ ਰੈਫਰੈਂਡਮ ਕਰਾਉਣ ਦੇ ਲਈ ਇੱਕ ਲੱਖ ਸਤੱਤਰ ਹਜ਼ਾਰ ਸਿਗਨੇਚਰਸ ਇਕੱਠੇ ਕਰਨੇ ਜ਼ਰੂਰੀ ਹੋਣਗੇ। ਇਸ ਤੋਂ ਇਲਾਵਾ ਸਾਬਕਾ ਡਿਪਟੀ ਪ੍ਰੀਮੀਅਰ ਥਾਮਸ ਲੁਕਾਰੂਜ਼ ਨੇ ਕਿਹਾ ਕਿ ਉਸ ਦੇ ਪ੍ਰਸਤਾਵਿਤ ਨੀਤੀ ਵਿੱਚ ਦਸਤਖਤ ਇਕੱਠੇ ਕਰਨ ਦੇ ਯਤਨ ਆਉਣ ਵਾਲੇ ਦਿਨਾਂ 'ਚ ਸ਼ੁਰੂ ਹੋਣ ਦੀ ਉਮੀਦ ਹੈ। ਕਾਬਲੇ ਗੌਰ ਹੈ ਕਿ ਅਲਬਰਟਾ ਦੇ ਵਿੱਚ ਪਿਛਲੇ ਲੰਮੇ ਸਮੇਂ ਤੋਂ ਕੈਨੇਡਾ ਤੋਂ ਵੱਖ ਹੋਣ ਦੀ ਮੁਹਿੰਮ ਵੱਧ ਰਹੀ ਹੈ ਤੇ ਪਿਛਲੇ ਸਮੇਂ ਦੌਰਾਨ ਰੈਫਰੈਂਡਮ ਸੰਬੰਧੀ ਕਾਨੂੰਨਾਂ ਦੇ ਵਿੱਚ ਪ੍ਰੀਮੀਅਰ ਡੈਨੀਅਲ ਸਮਿਥ ਦੀ ਸਰਕਾਰ ਦੇ ਵੱਲੋਂ ਤਬਦੀਲੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਇਸ ਮੌਕੇ ਆਖਿਆ ਸੀ ਕਿ ਉਹ ਯੂਨਾਈਟਿਡ ਕੈਨੇਡਾ ਦੇ ਵਿੱਚ ਵਿਸ਼ਵਾਸ ਕਰਦੇ ਨੇ, ਪਰ ਅਲਬਰਟਨ ਕੀ ਸੋਚਦੇ ਨੇ, ਇਹਨਾਂ ਦੇ ਅਧਿਕਾਰਾਂ ਨੂੰ ਉਹ ਨਹੀਂ ਦਬਾਉਣਾ ਚਾਹੁੰਦੇ, ਇਸ ਲਈ ਉਸ ਦਾ ਜੋ ਵੀ ਫੈਸਲਾ ਹੋਏਗਾ ਉਸ ਨੂੰ ਲਾਗੂ ਕੀਤਾ ਜਾਏਗਾ। ਇਸ ਸੰਬੰਧੀ ਉਹਨਾਂ ਫੈਡਰਲ ਸਰਕਾਰ ਦੇ ਉੱਪਰ ਵੀ ਕਈ ਕਿਸਮ ਦੇ ਦੋਸ਼ ਲਗਾਏ ਸਨ, ਜਿਨ੍ਹਾਂ ਕਿਹਾ ਸੀ ਕਿ ਪਿਛਲੇ ਸਮੇਂ ਦੌਰਾਨ ਅਲਬਰਟਾ ਦੇ ਐਨਰਜੀ ਸੈਕਟਰ ਨੂੰ ਜਿਸ ਢੰਗ ਦੇ ਨਾਲ ਅਣਗੌਲਿਆ ਕੀਤਾ ਗਿਆ ਤੇ ਲਾਸਟ ਦਸ ਈਅਰ ਦੇ ਵਿੱਚ ਫੈਡਰਲ ਸਰਕਾਰ ਦੀਆਂ ਜੋ ਯੋਜਨਾਵਾਂ ਰਹੀਆਂ ਨੇ, ਉਸਨੇ ਅਲਬਰਟਾ ਨੂੰ ਨੁਕਸਾਨ ਪਹੁੰਚਾਇਆ ਤੇ ਅਲਬਰਟਾ ਨਿਵਾਸੀਆਂ ਦੇ ਮਨਾਂ ਦੇ ਵਿੱਚ ਇਸ ਤਰ੍ਹਾਂ ਦੇ ਸਵਾਲ ਪੈਦਾ ਕੀਤੇ ਨੇ, ਜਿਸ ਕਾਰਨ ਫੈਡਰਲ ਸਰਕਾਰ ਨੂੰ ਭਵਿੱਖ ਦੇ ਵਿੱਚ ਐਨਰਜੀ ਸੈਕਟਰ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਤੇ ਨਵੀਆਂ ਪਾਈਪਲਾਈਨਜ਼ ਵਿਛਾਉਣੀਆਂ ਚਾਹੀਦੀਆਂ ਨੇ ਤਾਂ ਜੋ ਅਲਬਰਟਾ ਨਿਵਾਸੀਆਂ ਦੀ ਵਿਸ਼ਵਾਸ ਬਹਾਲੀ ਕੀਤੀ ਜਾ ਸਕੇ ਕਿ ਫੈਡਰਲ ਸਰਕਾਰ ਉਹਨਾਂ ਦੇ ਸੂਬੇ ਦੇ ਹਿੱਤਾਂ ਨੂੰ ਦਰਕਿਨਾਰ ਨਹੀਂ ਕਰਦੀ। ਬੇਸ਼ੱਕ ਫੈਡਰਲ ਸਰਕਾਰ ਦੇ ਵੱਲੋਂ ਬਿੱਲ ਸੀ ਫਾਈਵ ਲਿਆਂਦਾ ਗਿਆ, ਜਿਸ ਦੇ ਤਹਿਤ ਪਾਈਪਲਾਈਨਸ ਤੇ ਬਾਕੀ ਇਨਫਰਾਸਟ੍ਰਕਚਰ ਪ੍ਰੋਜੈਕਟਾਂ ਨੂੰ ਤੇਜ਼ ਕਰਨ ਦੇ ਲਈ ਕਦਮ ਚੁੱਕਣ ਦੀ ਗੱਲ ਆਖੀ ਗਈ ਹੈ, ਪਰ ਫਿਲਹਾਲ ਪ੍ਰਧਾਨ ਮੰਤਰੀ ਮਾਰਕ ਕਾਰਨੀ ਫਸਟ ਨੇਸ਼ਨਸ ਤੇ ਇੰਡੀਜਨਸ ਲੀਡਰਸ ਦੇ ਨਾਲ ਮੁਲਾਕਾਤਾਂ ਕਰ ਰਹੇ ਨੇ ਤਾਂ ਕਿ ਉਹਨਾਂ ਨੂੰ ਬਿੱਲ ਸੀ ਫਾਈਵ ਦੇ ਸੰਬੰਧੀ ਸਲਾਹ ਮਸ਼ਵਰਾ ਕਰਕੇ ਭਰੋਸੇ ਦੇ ਵਿੱਚ ਲਿਆ ਜਾ ਸਕੇ। ਬੀਤੇ ਦਿਨ ਓਨਟਾਰੀਓ ਦੇ ਵੱਲੋਂ ਵੀ ਸਸਕੈਚੁਅਨ ਅਤੇ ਅਲਬਰਟਾ ਦੇ ਨਾਲ ਪਾਈਪਲਾਈਨਸ ਅਤੇ ਰੇਲ ਨੈਟਵਰਕ ਵਧਾਉਣ ਨੂੰ ਲੈ ਕੇ ਕੋਸ਼ਿਸ਼ਾਂ ਦੇ ਵਿੱਚ ਇੱਕ ਕਦਮ ਅੱਗੇ ਵਧਾਇਆ ਗਿਆ, ਜਿਸ ਦੇ ਬਾਅਦ ਇਹ ਮੰਗ ਵੀ ਕੀਤੀ ਗਈ ਹੈ ਕਿ ਇੱਕ ਅਜਿਹੀ ਪਾਈਪਲਾਈਨ ਕੈਨੇਡਾ ਦੇ ਵਿੱਚ ਹੋਣੀ ਚਾਹੀਦੀ ਹੈ ਜੋ ਕਿ ਮੁਲਕ ਤੋਂ ਬਾਹਰ ਹੋ ਕੇ ਨਾ ਆਵੇ, ਕਿਉਂਕਿ ਮੌਜੂਦਾ ਸਮੇਂ ਦੇ ਵਿੱਚ ਅਲਬਰਟਾ ਤੋਂ ਓਨਟਾਰੀਓ ਜਾਣ ਵਾਲੀ ਪਾਈਪਲਾਈਨ ਅਮਰੀਕਾ ਦੇ ਵਿੱਚ ਦੀ ਹੋ ਕੇ ਵਿਚਰਦੀ ਹੈ, ਜਿਸ ਕਾਰਨ ਕੈਨੇਡਾ ਨੂੰ ਆਪਣੇ ਬਾਰਡਰ ਦੇ ਵਿੱਚ ਹੀ ਐਨਰਜੀ ਦੇ ਤੌਰ ਤੇ ਪੈਰਾਂ ਤੇ ਹੋਣਾ ਚਾਹੀਦਾ। ਇਸ ਦੀ ਮੰਗ ਓਨਟਾਰੀਓ ਦੇ ਪ੍ਰੀਮੀਅਰ ਲਗਾਤਾਰ ਕਰ ਰਹੇ ਨੇ। ਹੁਣ ਦੇਖਦੇ ਹਾਂ ਐਡਮਿੰਟਨ ਤੋਂ ਸੀਨੀਅਰ ਪੱਤਰਕਾਰ ਕੁਲਮੀਤ ਸਿੰਘ ਸੰਘਾ ਦੀ ਇੱਕ ਖਾਸ ਰਿਪੋਰਟ।
Channel Punjabi ਵੇਖ ਰਹੇ ਸਮੂਹ ਦਰਸ਼ਕਾਂ ਨੂੰ ਕੁਲਮੀਤ ਸਿੰਘ ਵੱਲੋਂ ਨਿੱਘੀ ਜੀ ਆਇਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।